ਓਏ ਕਾਹਦੀ ਕਮਾਲ ਐ? ਕਮਾਲ ਤਾਂ ਬਾਪੂ 5 ਲੱਖ ਦੀ ਐ, 5 ਲੱਖ ਦੀ। ਤੇਰੇ ਮੂੰਹ ਤੇ ਤਾਂ ਕੋਈ ਸਾਤੋਂ ਬਿਨਾਂ ਥੁੱਕਦਾ ਨਹੀਂ।
ਓ ਚਾਚਾ ਤੂੰ ਦੱਸ ਤਾਂ ਸਹੀ, ਮੈਂ ਤਾਂ ਸਮੁੰਦਰ ਪੀ ਕੇ ਡਕਾਰ ਨਹੀਂ ਮਾਰਦਾ, ਤੂੰ ਗੱਲ ਕਰ।
ਨਾਲੇ ਜੰਮ ਕੇ ਤੂੰ ਬੜੇ ਲੱਲਰ ਲਾਤੇ, ਬੇਸੁਰਾ ਬੇਗੁਰਾ ਬੇਤਾਲਾ।
ਤੂੰ ਦੁਖੀ ਨਾ ਹੋ, ਮੇਰੀ ਗੱਲ ਸੁਣ ਲੈ ਧਿਆਨ ਨਾਲ। ਗੱਲ ਸੁਣ ਮੇਰੀ ਕੰਨ ਖੋਲ ਕੇ। ਸਾਰੇ ਪੈਸੇ ਜਗਨੇ ਦੇ ਪੈਸੇ ਤੋਂ ਲਵਾਉ, ਉਹਦਾ ਵਿਆਹ ਸਾਰਾ ਉਹਦੇ ਪੈਸਿਆਂ ਨਾਲ ਕਰੂੰ ਮੈਂ। ਜੇ ਇੱਕ ਇੱਕ ਰੁਪਈਆ ਉਹਦਾ ਜਗਨੇ ਦਾ ਨਾ ਲਵਾਇਆ ਨਾ, ਤਾਂ ਮੇਰਾ ਨਾਂ ਵੀ ਲੱਛਾ ਮਰਾਸਣ ਨਹੀਂ।
ਓਏ ਬਾਪੂ, ਤੂੰ ਸਿੱਧਾ ਨਹੀਂ ਤੁਰ ਸਕਦਾ, ਆ ਮਟਕ ਮਟਕ ਕੇ ਤੁਰਨਾ ਜ਼ਰੂਰੀ ਆ ਤੇਰਾ?
ਆਹ ਪੈਗ ਲਾ ਕੇ ਤਾਂ ਮੇਰੇ ਤਾਂ ਭਾਈ ਗੁੱਡੀਆਂ ਘੁੰਮ ਗਈਆਂ।
ਓਏ ਆਹ ਆਪਣੇ ਜਿਹੜੇ ਜਗਨੇ ਨੂੰ ਕੁੜੀ ਮੰਗੀ ਆ ਨਾ, ਉਹਦੀ ਚੱਲ ਛੱਡ ਯਾਰ।
ਓਏ ਦੱਸ ਤਾਂ ਸੱਚ ਚਾਚਾ, ਦੱਸ ਤਾਂ ਦੇ ਕੀ ਪਸੂੜੀ ਪੈ ਗਈ, ਦੱਸ ਦੇ ਮੈਨੂੰ।
ਉਹ ਪਸੂੜੀ ਤਾਂ ਕੋਈ ਨਹੀਂ, ਓਏ ਉਹ ਪਸੰਦ ਤਾਂ ਤੈਨੂੰ ਕਰਦੀ ਐ।
ਮੰਨ ਗਿਆ ਨੀ ਤੈਨੂੰ ਲੱਛੋ। ਓਏ ਮੈਂ ਤਾਂ ਸੁਣਿਆ ਤੀ ਤੇਰੀ ਸਾਰੀ ਅਕਲ ਗਿੱਟਿਆਂ 'ਚ ਐ, ਨੀ ਅੱਜ ਇੱਥੇ ਕਿਵੇਂ ਆ ਗਈ?
ਤਰੀਕੇ ਵਾਲੇ ਬੈਠੇ ਨੇ, ਬੇਇੱਜ਼ਤੀ ਕਰਾਂਗਾ ਮਾਰ ਕੇ ਤੱਤੀ ਤੱਤੀ ਛਾਲੀ ਨਾ ਤੇਰਾ ਬੂਥਾ ਸੇਕ ਦੂੰ ਮੈਂ।
ਦੇਖ ਲੈ ਪੁੱਤ ਰੋਲੀਏ, ਆਪਣੇ ਪਿਓ ਦਾ ਕਮਾਲ, ਜਾਗਰ ਦਾ ਆ ਜਗਨੇ ਦਾ ਰਿਸ਼ਤਾ ਕਰਾਤਿਆ।
ਉਹ ਮੈਂ ਕਿਹਾ ਸੀ ਬਈ ਆਪਣੇ ਛੋਟੇ ਮੁੰਡੇ 'ਚ ਕੀ ਘਾਟ ਆ, ਮੈਨੂੰ ਕਹਿੰਦੀ ਉਹ ਤਾਂ ਦਾਰੂ ਪੀਂਦਾ, ਉਹਦਾ ਢਿੱਡ ਵੱਡਾ, ਉਹ ਤਾਂ ਬੰਦਾ ਜਿਹਾ ਲੱਗਦਾ। ਕਹਿੰਦੀ ਦੂਜਾ ਵੱਡਾ ਮੁੰਡਾ ਮਾਡਲ ਹੈ, ਦੋ ਦੋ ਮੁੰਦਰੀਆਂ ਪਾਉਂਦਾ, ਹੱਸਦਾ ਵੀ ਬਹੁਤ ਸੋਹਣਾ ਲੱਗਦਾ।
ਨਾ ਬੋਲ, ਜੇ ਮੈਨੂੰ ਕੀੜੇ ਤੰਗ ਕਰਨਗੇ ਫੇਰ ਮੈਂ ਭਲਾ ਕੀ ਕਰੂੰ? ਨਾਲੇ ਪੁੱਤ ਅੱਜ ਤਾਂ ਖੁਸ਼ੀ ਦਾ ਦਿਨ ਹੈ, ਮੈਨੂੰ ਨੱਚ ਨੱਚ ਕੇ ਕੀੜੇ ਕੱਢ ਲੈਣ ਦੋ। ਆ ਤਾਂ ਮੇਰਾ ਦਿਲ ਕਰਦਾ ਮੈਂ ਨੱਚ ਨੱਚ ਕੇ ਪੂਰੇ ਕੀੜੇ ਕੱਢ ਲਵਾਂ।
ਓਏ ਚਾਚਾ ਆਊ ਤਾਂ ਸਹੀ, ਉਹ ਮੈਂ ਤਾਂ ਉਹਦਾ ਜੇਠ ਲੱਗੂੰਗਾ, ਮੈਂ ਤਾਂ ਪੱਲਾ ਕਰਿਆ ਕਰੂਗੀ ਉਹ, ਸਬੱਬੀ ਦਰਸ਼ਨ ਹੋਇਆ ਕਰਨਗੇ ਸਬੱਬੀ।
ਉਹ ਕੋਈ ਗੱਲ ਨਹੀਂ, ਸਾਲ 'ਚ ਇੱਕ ਮਹੀਨਾ ਤਾਂ ਜੇਠ ਦਾ ਹੁੰਦਾ।
ਫਿੱਟੇ ਮੂੰਹ ਗੰਦੀ ਔਲਾਦ ਦੇ, ਮੈਂ ਤਾਂ ਕਹਿੰਦਾ ਪੈ ਜੇ ਤੁਹਾਨੂੰ ਪਲੇਗ, ਮਰ ਜਾਓ, ਸੁੱਤੇ ਦੇ ਸੁੱਤੇ ਪਏ ਰਹਿ ਜਾਓ ਤੁਸੀਂ।
ਮੇਰੀ ਗੱਲ ਸੁਣ, ਉਹ ਤੂੰ ਮਰਦ ਬਣ ਕੇ ਰਹੀਂ, ਹੋਰ ਨਾ ਕਿਤੇ ਸਾਡੀ ਬੇਇੱਜ਼ਤੀ ਕਰਾ ਦੀਂ।
ਲੈ ਬੋਲ, ਮੇਰਾ ਕਿਹੜਾ ਪਾਸਾ ਨਹੀਂ ਮਰਦ ਵਾਲਾ, ਦੱਸ ਮੈਨੂੰ। ਹੈਂ, ਮੈਂ ਕਿੱਥੋਂ ਨਹੀਂ ਮਰਦ? ਇੱਥੋਂ ਵੀ ਮੈਂ ਮਰਦਾ, ਇੱਥੋਂ ਵੀ ਮੈਂ ਸਾਰੇ ਦਾ ਸਾਰਾ ਮਰਦਾ।
ਦੇਖੋ ਵੀ ਸਾਰੀ ਬਰਾਦਰੀ ਵਾਲਿਓ, ਮੈਂ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਅਸੀਂ ਨੇ ਨਾ 6 ਕਿਲੋ ਮੀਟ ਬਣਾਇਆ, ਡੱਬਾ ਦਾਰੂ ਦਾ ਲਿਆਂਦਾ, ਸਾਰੇ ਦਾਰੂ ਪੀ ਕੇ ਜਾਇਓ, ਦਾਰੂ ਪੀ ਕੇ। ਬੀਬੀਓ ਭੈਣੋ, ਤੁਸੀਂ ਸਾਰਿਆਂ ਨੇ ਵੀ ਮੀਟ ਖਾ ਕੇ ਜਾਣਾ, ਨਾਲੇ ਰੋਟੀ ਖਾ ਕੇ ਜਾਣੀ ਆ। ਅੱਜ ਦੀ ਤੁਹਾਡੀ ਰੋਟੀ ਸਾਡੇ ਕਣੀ ਹੈ ਜੀ। ਅਸੀਂ ਗਰੀਬ ਆਦਮੀ ਆ, ਪਰ ਫਿਰ ਵੀ ਸਭ ਨੂੰ ਖੁਸ਼ ਕਰਕੇ ਤੋਰਾਂਗੇ। ਕਿਉਂ ਬਾਪੂ?
ਨਾ ਐਂ ਦੱਸ, ਆ ਮੁੱਖ ਮੰਤਰੀ ਹੈੱਡਮਾਸਟਰ ਤੋਂ ਵੱਡਾ ਹੁੰਦਾ?
ਖਾਸਾ ਵੱਡਾ ਹੁੰਦਾ, ਬੜਾ ਹੁੰਦਾ। ਹੋਰ ਹੁਣ
ਉਹ ਤੁਹਾਡੇ ਕਰਕੇ ਤਾਂ ਮੈਂ ਰਾਤਾਂ ਨੂੰ ਨੱਚਦਾ ਰਿਹਾ, ਤਾਂ ਤੁਹਾਡੀਆਂ ਇਹ ਗੋਗੜਾਂ ਪਾਲੀਆਂ ਨਾ, ਮੇਰੀ ਕਰੀ ਕਰਾਈ ਮਿਹਨਤ ਦਾ ਆਹ ਫਲ ਦੇ ਰਹੇ ਹੋ ਮੈਨੂੰ।
ਕਦੇ ਹੱਸ ਵੇ ਮਨਾ, ਕਦੇ ਗਾ ਵੇ ਮਨਾ, ਅਧੂਰੀ ਦਾ ਚਿੱਤ ਪਰਚਾਵੇ ਮਨਾ।
ਕਦੇ